ਬਹੁਤ ਬਹੁਤ ਸਾਰਿਆਂ ਦਾ, ਮੀਡੀਆ ਕਰਮੀ ਸਾਡੇ ਭਰਾਵਾਂ ਦਾ ਧੰਨਵਾਦ ਹੈ। ਅੱਜ ਆਮ ਆਦਮੀ ਪਾਰਟੀ ਦੇ ਵਿੱਚ, ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਲੁਧਿਆਣਾ ਵੈਸਟ ਦੇ ਵਿੱਚੋਂ ਹੋਰ ਜਿਹੜਾ ਮੈਂ ਕਹਿ ਸਕਦਾ ਵੀ ਵਾਧਾ ਹੋਣ ਜਾ ਰਿਹਾ ਹੈ। ਮੈਂ ਰਿਣੀ ਹਾਂ ਸਾਡੇ ਨਿਵੇਸ਼, ਜਿਹੜੇ 35 ਸਾਲ ਤੋਂ ਆਮ, ਮੈਂ ਕਹਿ ਸਕਦਾ ਵੀ ਅੱਜ 35 ਸਾਲ ਤੋਂ ਸਾਰੀਆਂ ਪਾਰਟੀਆਂ ਦਾ ਪੱਲਾ ਛੱਡ ਕੇ ਅੱਜ ਆਮ ਆਦਮੀ ਪਾਰਟੀ ਦੇ ਨਾਲ ਜੁੜਨ ਜਾ ਰਹੇ ਨੇ। ਮੈਂ ਰਿਣੀ ਹਾਂ ਕਿਉਂਕਿ ਇਹਨਾਂ ਨੇ ਲੰਮੇ ਸਮੇਂ ਤੋਂ 35 ਸਾਲ ਜਿਹੜਾ ਕਾਂਗਰਸ ਪਾਰਟੀ ਦੀ ਇਹਨਾਂ ਨੇ ਸੇਵਾ ਕੀਤੀ ਹੈ, ਇਹਨਾਂ ਦੇ ਪਰਿਵਾਰ ਨੇ ਕੀਤੀ ਹੈ, ਇਹਨਾਂ ਦੇ ਪਿਤਾ ਜੀ ਨੇ ਮੈਂ ਕਹਿ ਸਕਦਾ ਵੀ ਜਿਹੜੀ ਕਾਂਗਰਸ ਪਾਰਟੀ ਦੀ ਸੇਵਾ ਕੀਤੀ ਸੀ। ਪਰ ਮੈਂ ਇਹ ਵੀ ਗੱਲ, ਕਿਉਂਕਿ ਜਦੋਂ ਮੈਨੂੰ ਪਤਾ ਲੱਗਾ ਵੀ ਕਹਿ ਸਕਦੇ ਹੋ ਵੀ ਬਿਲਕੁਲ ਦਰਕਿਨਾਰੇ ਕੀਤਾ ਗਿਆ ਇਸ ਭਰਾ ਨੂੰ, ਪਰ ਹਾਂ, ਅੱਜ ਇਹ ਸਾਡੇ ਪਰਿਵਾਰ ਨਾਲ ਜੁੜਿਆ, ਤਗੜੇ ਹੋ ਕੇ ਭਰਾ ਦਾ ਸਾਥ ਦੇਵਾਂਗੇ। ਔਰ ਨਾਲ ਇਹਨਾਂ ਦੇ ਜੀਤ ਰਾਮ ਜੀ, ਜਿਹੜੇ ਸਮਾਜ ਸੇਵੀ ਨੇ, ਉਹ ਵੀ ਅੱਜ ਪਾਰਟੀ ਦੇ ਕੀਤੇ ਹੋਏ ਕੰਮਾਂ ਨੂੰ, ਪਾਰਟੀ ਦੇ ਜੋ ਜੋ ਅਸੀਂ ਗੱਲ ਕਰਦੇ ਸਾਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਪਹਿਲਾਂ ਵੀ ਅਸੀਂ ਮੁਹੱਲਾ ਕਲੀਨਿਕ, ਸਕੂਲ ਆਫ ਐਮੀਨੈਂਸ, ਸਾਰਾ ਜਿਹੜਾ ਆਸਤੇ ਆਸਤੇ ਸਟੈਪ ਬਾਏ ਸਟੈਪ ਆਪਣੀਆਂ ਪਾਰਟੀ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਉਹ ਲੋਕਾਂ ਦੇ ਨਜ਼ਰ ਆ ਰਹੀਆਂ ਨੇ, ਜਿਹੜੀਆਂ ਜ਼ਿੰਮੇਵਾਰੀਆਂ ਕਹੀਆਂ ਸੀ ਉਹ ਆਸਤੇ ਆਸਤੇ ਸਾਰੀਆਂ ਨਿਭਾਉਂਦੇ ਜਾ ਰਹੇ ਹਾਂ। ਅੱਜ ਉਹਨਾਂ ਨੂੰ ਵੇਖ ਕੇ ਇਹ ਪੁੱਡਾ ਤੋਂ ਰਿਟਾਇਰ ਹੋਏ ਨੇ, ਸਮਾਜ ਸੇਵੀ ਵੀ ਨੇ, ਇਹ ਵੀ ਸਾਰਾ ਆਪਣੇ ਨੌਜਵਾਨਾਂ ਦੀ ਜਿਹੜੀ ਸਾਰੀ ਟੀਮ ਹੈ ਉਹਨਾਂ ਨੂੰ ਨਾਲ ਲੈ ਕੇ ਅੱਜ ਇਹ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਅਸੀਂ ਇਹਨਾਂ ਦਾ ਜੀ ਆਇਆਂ ਆਖਦੇ ਹਾਂ। ਇੱਕ ਜੀਵਨ ਗੁਪਤਾ ਜੀ ਸਾਡਾ ਨੌਜਵਾਨ ਆਗੂ ਹੈ ਵੀ, ਔਰ ਉਹ ਵੀ ਸਮਾਜ ਸੇਵੀ ਹੈ, ਪਾਰਟੀ ਦੇ ਕੀਤੇ ਹੋਏ ਕੰਮਾਂ ਨੂੰ ਉਹ ਵੀ ਅੱਜ ਸਾਰਾ ਸਭ ਕੁਝ ਛੱਡ ਕੇ ਅੱਜ ਉਹ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਲੜ ਫੜਨ ਜਾ ਰਹੇ ਨੇ, ਪੱਲਾ ਫੜਨ ਜਾ ਰਹੇ ਨੇ। ਮੈਂ ਉਹਨਾਂ ਦਾ ਵੀ ਜੀ ਆਇਆਂ ਆਖਦਾ ਹਾਂ। ਸਾਡੇ ਨਾਲ ਸੰਜੇ ਵਰਮਾ ਜੀ, ਇਹ ਵੀ ਮੈਂ ਕਹਿ ਸਕਦਾ ਅੱਜ ਨੌਜਵਾਨ ਵੀਰ ਹੈ, ਮਿਹਨਤੀ ਵੀਰ ਹੈ, ਜੁਝਾਰੂ ਵੀਰ ਹੈ, ਇਹ ਵੀ ਆਪਣੀ ਟੀਮ ਦੇ ਨਾਲ ਅੱਜ ਆਮ ਆਦਮੀ ਪਾਰਟੀ ਜੁਆਇਨ ਕਰਨ ਜਾ ਰਹੇ ਨੇ। ਅਸੀਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਔਰ ਸਾਡੀ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡੇ ਪਰਿਵਾਰ ਦੇ ਵਿੱਚ ਜਿਹੜੇ ਅੱਜ ਸ਼ਾਮਲ ਹੋਏ ਨੇ, ਮੈਂ ਇਹਨਾਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਹਾਂ। ਮਾਣਯੋਗ ਮੁੱਖ ਮੰਤਰੀ ਪੰਜਾਬ ਉਹਨਾਂ ਵੱਲੋਂ ਵੀ ਜੀ ਆਇਆਂ ਨੂੰ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ ਵੀ ਜੀ ਆਇਆਂ ਨੂੰ। ਸੋ ਕਹਿਣ ਦਾ ਭਾਵ, ਦਿਨੋਂ ਦਿਨ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਨੂੰ ਦੇਖਦਿਆਂ ਹੋਇਆਂ, ਆਮ ਆਦਮੀ ਪਾਰਟੀ ਦੀ ਚੜ੍ਹਦੀ ਕਲਾ ਨੂੰ ਦੇਖਦਿਆਂ ਹੋਇਆਂ ਪਰਿਵਾਰ ਜਿਹੜੇ ਨੇ ਦਿਨੋਂ ਦਿਨ ਜਿਹੜੇ ਉਹ ਜੁਆਇਨ ਹੋ ਰਹੇ ਨੇ ਤੇ ਆਉਣ ਵਾਲੇ ਸਮੇਂ ਨੂੰ ਹੋਰ ਵੀ ਵੱਡੀਆਂ ਜਿਹੜੀਆਂ ਜੁਆਇਨਿੰਗਾਂ ਨੇ ਉਹ ਤੁਹਾਡੇ ਰੂਬਰੂ ਕਰਾਂਗੇ। ਬਹੁਤ ਪਰਿਵਾਰ ਨੇ ਜਿਹੜੇ ਮੋਢੇ ਨਾਲ ਮੋਢਾ ਲਾ ਕੇ ਚੱਲਣ ਨੂੰ ਤਿਆਰ ਨੇ। ਤੁਹਾਡਾ ਸਾਰਿਆਂ ਦਾ ਧੰਨਵਾਦ।